ਹਰ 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 ਜੈ ਜੈ ਸ਼੍ਰੀ ਰਾਮ। ਅਸੀਂ ਕਿਆ ਬੋਲੀਏ, ਕੁਛ ਨਹੀਂ ਬੋਲਿਆ ਜਾਂਦਾ, ਕਿਉਂਕਿ ਜਿੱਥੇ ਮਹਾਰਾਜ ਬੋਲ ਗਏ ਸ਼ਾਇਦ ਕੋਈ ਨਾ ਹੀ ਬੋਲ ਸਕੇ। ਅਸੀਂ ਤਾਂ ਇੱਕ ਜਾਣਦੇ ਹਾਂ, ਸਾਡੇ ਮਨ ਦੀ ਤਮੰਨਾ ਥੀ ਕਿ ਬਹੁਤ ਸਾਲ ਹੋ ਗਏ ਮਹਾਰਾਜ ਜੀ ਦੇ ਦਰਸ਼ਨ ਹੋਇਆ। ਮਹਾਰਾਜ ਸਾਤੋਂ ਸ਼ਬਦ ਸੁਣਿਆ ਕਰਦੇ ਤੇ ਪੁੱਛ ਲਓ, ਕਹਿੰਦੇ ਦਾਸਾਨੰਦ ਤੇਰੀ ਆਵਾਜ਼ ਬਹੁਤ ਵਧੀਆ ਹੈ। ਅਸੀਂ ਕਿਹਾ ਮਹਾਰਾਜ ਜੀ ਇਹ ਵੀ ਮਹਾਂਪੁਰਖਾਂ ਦੀ ਕਿਰਪਾ ਹੈ। ਤੋ ਸਾਡੇ ਮਨ 'ਚ ਭਾਵਨਾ, ਮੈਂ ਕਿਹਾ ਕਿੰਡਲੀਆਂ ਦਾ ਰੋਗ ਹੈ, ਸਰੀਰ ਤੋਂ ਖਤਮ ਹੋ ਜਾਣਾ, ਤੇ ਇੱਕ ਵਾਰ ਇਸ ਆਸ਼ਰਮ ਦੇ ਵਿੱਚ ਮਹਾਰਾਜ ਜੀਆਂ ਤੋਂ ਸਤਸੰਗ ਕਰਾਈਏ। ਤੋ ਅਸੀਂ ਆਹ ਮਾਛੀਵਾੜਾ ਇੱਥੇ ਤੇ ਨਾਨਕ ਦੇਵ ਦੀ ਛੋਟੀ ਜਿਹੀ ਮੂਰਤੀ ਲਿਆਏ। ਆਪਣੀ ਬਾਤ ਦੱਸਦੇ ਹਾਂ ਮਹਾਰਾਜ ਕਿਵੇਂ ਆਏ ਨੇ। ਅਸੀਂ ਰੋਜ਼ਾਨਾ ਮੂਰਤੀ ਤੇ ਜੋਤ ਕਰਦੇ, ਅਸੀਂ ਕਿਉਂ ਗੱਲ ਕਹਿੰਦੇ ਕਿ ਮਹਾਰਾਜ ਸਾਡੀ ਇੱਕੋ ਪ੍ਰਾਰਥਨਾ ਹੈ ਕਿ ਇੱਕ ਵਾਰ ਮਹਾਰਾਜ ਨਾਨੋਵਾਲ ਆਉਣ।
ਤੋ ਅਸੀਂ ਸ਼ਬਦ ਰੋਜ਼ ਲਾਉਂਦੇ, ਬਿਨ ਖੰਭੇ ਬਿਨ ਤਾਰ, ਤਾਰ ਜਾਂ ਮਿਲੀ ਪਿਆਰੇ ਨੂੰ। ਤੋ ਜਦ ਮਹਾਰਾਜ ਜੀ ਆਏ, ਇਹਨਾਂ ਨੇ ਉੱਤਰਦੀ ਸਾਰ ਇਹੀ ਗੱਲ ਕਹੀ, ਦਾਸਾਨੰਦ ਪੁੱਛ ਲਓ, ਕਹਿੰਦੇ ਤੈਨੇ ਬੁਲਾ ਲਿਆ, ਅਸੀਂ ਆ ਗਏ, ਸਿਹਤ ਸਾਡੀ ਵੀ ਖਰਾਬ ਹੈ। ਸੰਤਾਂ ਦੇ ਕੋਲ ਗੁਰੂ ਪਿਆਰੀ ਆਤਮਾ ਉਹ ਪੰਜਵਾਂ ਵੇਦ ਹੁੰਦਾ ਹੈ। ਸੰਸਾਰ ਦੇ ਵਿੱਚ ਚਾਰ ਵੇਦ ਨੇ, ਪਰ ਕਹਿੰਦੇ ਭਗਵਾਨ ਸ਼ੰਕਰ ਕੋਲ ਤਿੰਨ ਨੇਤਰ ਨੇ, ਪਰ ਸੰਤਾਂ ਦੇ ਕੋਲ ਅਨੰਤ ਨੇਤਰ ਨੇ, ਕਿਉਂਕਿ ਸੰਤ ਨੇ ਜਿਹੜੇ ਇਹ ਵਿਰਾਟ ਪੁਰਸ਼ ਦੇ ਹਜ਼ਾਰਾਂ ਹੀ ਅੰਗਾਂ ਦੇ ਵਿੱਚੋਂ ਇਹਨਾਂ ਦਾ ਆਉਣਾ ਹੁੰਦਾ ਹੈ। ਕੋਈ ਸੰਤ ਬਣਾਇਆ ਨਹੀਂ ਜਾਂਦਾ, ਸੰਤ ਬਣਿਆ ਬਣਾਇਆ ਆਉਂਦਾ ਹੈ। ਅਸੀਂ ਤਕਰੀਬਨ ਤਕਰੀਬਨ ਕਮ ਸੇ ਕਮ ਜ਼ਿਆਦਾ ਨਹੀਂ 7-8 ਮਹੀਨੇ ਤੋਂ ਯਹੀ ਕਿਰਿਆ ਕਰਦੇ ਥੇ। ਔਰ ਬਾਣੀ ਕਿਆ ਕਹਿੰਦੀ ਹੈ? ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ, ਪ੍ਰੇਮ ਬਿਨਾ ਨਹੀਂ ਰੀਝੇ ਦਾਸਾ। ਕੁਛ ਵੀ ਕਰੀ ਜਾਓ, ਜੇ ਪ੍ਰੇਮ ਨਹੀਂ ਹੈ ਤਾਂ ਉਹ ਨਹੀਂ ਆਉਂਦਾ। ਹਾਂਜੀ, ਮਹਾਰਾਜ ਜੀਆਂ ਕੋਲ ਟਾਈਮ ਨਹੀਂ ਹੈ, ਬਿਲਕੁਲ ਵੀ ਨਹੀਂ ਹੈ। ਇਹਨਾਂ ਦੀ ਸਿਹਤ ਖਰਾਬ ਹੈ, ਅੱਜ ਤੇ ਨਹੀਂ, ਬਹੁਤ ਸਾਲਾਂ ਤੋਂ, ਕਿਸੇ ਜਨਮ ਵਿੱਚ ਭੁੱਲ ਨਹੀਂ ਸਕਦੇ, ਕਿਉਂਕਿ ਮੈਂ ਅਕਸਰ ਆਪੇ ਬੋਲਦਾ ਹੁੰਦਾ, ਸਾਰਿਆਂ ਨੇ ਬੋਲਣਾ, ਮੈਂ ਤੇ ਬੋਲਿਆ ਨਹੀਂ ਜਾਂਦਾ। ਉਹ ਸੰਗਤੇ ਬਿਨ ਖੰਭੇ ਬਿਨ ਤਾਰ, ਤਾਰ ਜਾਂ ਮਿਲੀ ਪਿਆਰੇ ਨੂੰ। ਸੰਗਤੇ ਬਿਨ ਖੰਭੇ ਬਿਨ ਤਾਰ, ਤਾਰ ਜਾਂ ਮਿਲੀ ਪਿਆਰੇ ਨੂੰ। ਜ਼ੋਰ ਨਾਲ। ਉਹ ਸੰਗਤੇ ਬਿਨ ਖੰਭੇ ਬਿਨ ਤਾਰ, ਤਾਰ ਜਾਂ ਮਿਲੀ ਪਿਆਰੇ ਨੂੰ। ਸੰਗਤੇ ਬਿਨ ਖੰਭੇ ਬਿਨ ਤਾਰ, ਤਾਰ ਜਾਂ ਮਿਲੀ ਪਿਆਰੇ ਨੂੰ।
ਸੰਗਤੇ ਬਿਨ ਖੰਭੇ ਬਿਨ ਤਾਰ, ਤਾਰ ਜਾ ਮਿਲੀ ਪਿਆਰੇ ਨੂੰ। ਸੰਗਤੇ ਬਿਨ ਖੰਭੇ ਬਿਨ ਤਾਰ, ਤਾਰ ਜਾ ਮਿਲੀ ਪਿਆਰੇ ਨੂੰ।
ਪਹਿਲੀ ਤਾਰ ਦਰੋਬਤਾ ਪਾਈ, ਪਹਿਲੀ।